RSK news India TV, जिद हमारी, सच।
ਵਾਲਾ ਖਾਲਸਾ ਤਿਆਰ ਬਰ ਤਿਆਰ ਆਪਣੀ ਸਿੰਘਣੀ ਦੇ ਨਾਲ ਅਲਟੋ ਕਾਰ ਤੇ ਆਇਆ ਸੀ। ਉਹਨੇ ਕਿਹਾ ਵੀ ਮੈਂ ਵੀ ਜ਼ਿਮੀਂਦਾਰ ਹਾਂ, ਮੈਂ ਵੀ ਧਰਨੇ ਦਿੱਲੀ ਲਾ ਕੇ ਆਇਆ ਟਾਈਮ, ਪਰ ਮੇਰੀ ਘਰ ਦੀ ਬਿਮਾਰ ਹੈ, ਇਹਦੀ ਦਵਾਈ ਲਈ ਜਾਣਾ ਹੈ ਤੇ ਰਾਹ ਦੇ ਦਿਓ। ਉਹ ਆਖਣ ਲੱਗੇ, ਜੇ ਜਾਮ ਹੈ ਤੇ ਜਾਮ ਹੀ ਹੈ, ਫਿਰ ਸਾਰਿਆਂ ਲਈ ਜਾਮ ਹੈ। ਉਹ ਆਂਦਾ ਜੀ, ਮੈਂ ਤੁਹਾਡੇ ਹੱਥ ਜੋੜਦਾ ਵਾਂ, ਸਿੰਘਣੀ ਬਿਮਾਰ ਹੈ, ਇਹਦੀ ਦਵਾਈ ਲੈਣ ਚੱਲਿਆ ਵਾਂ, ਰਾਹ ਦੇ ਦਿਓ। ਬੜੇ ਤਰਲੇ ਕੱਢੇ। ਅਖੀਰ ਜਦੋਂ ਗੱਲ ਹੱਥੋਂ ਨਿਕਲ ਗਈ ਤੇ ਗੱਡੀ ਚੋਂ ਬਾਹਰ ਨਿਕਲਿਆ, ਖਿੜਕੀ ਖੋਲ੍ਹ ਕੇ ਮਿਆਨ ਚੋਂ ਤਲਵਾਰ ਕੱਢੀ ਤੇ ਜੋ ਸਿੱਧਾ ਹੋ ਕੇ ਭੱਜਿਆ ਨਾ ਉੱਤੇ ਨੂੰ ਚੁੱਕ ਕੇ, ਜਿੰਨਾ ਮੁਲਕ ਸੀ ਜੁੱਤੀਆਂ ਨਹੀਂ ਸੰਭਾਲੀਆਂ ਕਿ ਅੱਗੇ ਅੱਗੇ ਮੁਲਕ ਸੀ, ਪਿੱਛੇ ਇਕੱਲਾ ਖਾਲਸਾ ਸੀ। ਆਂਦਾ ਸੀ, ਹੁਣ ਭੱਜਦੇ ਕਿੱਧਰ ਜੇ, ਆਓ ਹੁਣ ਖਾਲਸੇ ਦੇ ਨਾਲ ਸਿੱਧੇ ਹੋ ਕੇ ਵੇਖੋ। ਇਹ ਸ਼੍ਰੀ ਸਾਹਿਬ ਅੱਜ ਵੀ ਉਹੀ ਹੈ। ਇਹ ਸ਼੍ਰੀ ਸਾਹਿਬ ਦੇ ਅੱਗੇ ਦੁਨੀਆ ਲੱਗ ਕੇ ਚੱਲਦੀ ਹੈ, ਇਹਨੂੰ ਵਿਸਾਰੋ ਨਾ। ਅੱਜ ਸਾਡੇ ਕੋਲ ਇਹ ਤੋਂ ਬਗੈਰ ਹੋਰ ਕੋਈ ਹਥਿਆਰ ਨਹੀਂ ਹੈ। ਇਹ ਤੇ ਹੋ ਗਏ ਤਿੰਨ। ਚੌਥਾ ਜੇ ਜਿਹੜਾ ਗੁਰੂ ਮਹਾਰਾਜ ਨੇ ਸਾਨੂੰ ਇੱਕ ਬਖਸ਼ਿਆ ਸੀ ਗੁਰੂ ਘਰਾਂ ਦੇ ਵਿੱਚ, ਤੇ ਲੰਗਰ, ਪੰਗਤ ਤੇ ਸੰਗਤ, ਦੋ ਚੀਜ਼ਾਂ ਉਹਨਾਂ ਬਖਸ਼ੀਆਂ ਸਨ। ਇਸ ਕਰਕੇ ਕਿ ਪਹਿਲਾਂ ਪੰਗਤ ਦੇ ਵਿੱਚ ਬਹਿ ਕੇ ਸਾਰੇ ਜਣੇ ਇਕੱਠੇ ਛਕੋ, ਊਚ ਨੀਚ ਖਤਮ ਹੋਵੇ। ਸੰਗਤ ਦੇ ਵਿੱਚ ਆ ਕੇ ਬਹੋ ਤੇ ਤੁਹਾਡੇ ਵਿੱਚੋਂ ਗੁਮਾਨ, ਜਿਹੜੀ ਮਨ ਦੀ ਮੈਲ ਹੋ ਜਾਂਦੀ ਹੈ। ਅਸੀਂ ਅੱਜ ਕੀ ਕਰਦੇ ਹਾਂ? ਗੁਰੂ ਸਾਹਿਬ ਨੇ ਤੇ ਇੱਕ ਬਾਟੇ 'ਚ ਅੰਮ੍ਰਿਤ ਛਕਾਉਣ ਵਾਸਤੇ ਕਿਹਾ ਸੀ, ਤੇ ਹੁਣੇ ਤੁਹਾਨੂੰ ਦੱਸਣ ਦਾ ਵੀ ਜਿਹੜੇ ਰਜਵਾੜੇ ਸਨ, ਉਹਨਾਂ ਮਨ੍ਹਾ ਕਰ ਦਿੱਤਾ ਵੀ ਅਸੀਂ ਇਹਨਾਂ ਦੇ ਨਾਲ, ਇਹਨਾਂ ਦਾ ਜੂਠਾ ਬਹਿ ਕੇ ਅੰਮ੍ਰਿਤ ਛਕੀਏ, ਇਹ ਨਹੀਂ ਹੋਣਾ, ਇਹੋ ਜਿਹਾ ਅੰਮ੍ਰਿਤ ਅਸੀਂ ਨਹੀਂ ਛਕਣਾ। ਲੇਕਿਨ ਅੱਜ ਅਸੀਂ ਕੀ ਕਰਦੇ ਹਾਂ? ਉਹਨਾਂ ਤੇ ਚਲੋ ਛਕਣੋਂ ਮਨ੍ਹਾ ਕਰ ਦਿੱਤਾ ਸੀ, ਇਕੱਠੇ ਬਹਿਣ ਨੂੰ ਤਿਆਰ ਨਹੀਂ ਸਨ। ਅੱਜ ਤੇ ਅਸੀਂ ਉਸ ਗੁਰੂ ਦੀ ਹੱਦ ਵੀ ਪਹੁੰਚਾ ਦਿੱਤੀ ਹੈ। ਅਸੀਂ ਤੇ ਗੁਰਦੁਆਰੇ ਵੀ ਆਪੋ ਆਪਣੇ ਨਾਵਾਂ ਤੇ ਬਣਾ ਲਏ ਨੇ। ਆਹ ਜੀ ਰਾਮਗੜ੍ਹੀਆਂ ਦਾ ਗੁਰਦੁਆਰਾ, ਆਹ ਜੱਟਾਂ ਦਾ ਗੁਰਦੁਆਰਾ, ਆਹ ਭਾਟਿਆਂ ਦਾ ਗੁਰਦੁਆਰਾ, ਆਹ ਫਲਾਣੇ ਦਾ ਗੁਰਦੁਆਰਾ ਹੈ, ਆਹ ਸਾਡੀ ਪੱਤੀ ਦਾ ਗੁਰਦੁਆਰਾ ਤੇ ਆਹ ਦੂਜੀ ਪੱਤੀ ਦਾ ਗੁਰਦੁਆਰਾ ਹੈ। ਕੀ ਤੁਹਾਨੂੰ ਗੁਰੂ ਜਿਹੜੇ ਵੇਖ ਕੇ ਬੜੇ ਖੁਸ਼ ਹੁੰਦੇ ਹੋਣਗੇ? ਅਸੀਂ ਇਕੱਠਾ ਬਹਿਣਾ ਛੱਡ ਗਏ। ਸਾਨੂੰ ਮਾਰ ਪੈਣ ਦੇ ਤਿੰਨ ਚਾਰ ਕਾਰਨ ਨੇ। ਆਹ ਚੌਥਾ ਜਿਹੜਾ ਕਾਰਨ ਜੇ, ਇਹ ਮੇਨ। ਜਿੰਨਾ ਚਿਰ ਪਰਿਵਾਰ ਦੇ ਵਿੱਚ ਤੁਸੀਂ ਇਕੱਠੇ ਹੋ ਕੇ ਨਹੀਂ ਬਹਿੰਦੇ, ਪਰਿਵਾਰ ਵਾਸਤੇ ਵੀ ਕੋਈ ਸਲਾਹ ਨਹੀਂ ਤੁਸੀਂ ਕਰ ਸਕਦੇ ਤੇ ਕੌਮ ਲਈ ਸਲਾਹ ਕਿੱਥੋਂ ਕਰੋਗੇ? ਅੱਜ ਇੱਥੋਂ ਦੀ ਸਰਕਾਰ ਯੂਪੀ ਦੀ ਆਂਹਦੀ ਹੈ, ਸਾਡੀ ਗਿਣਤੀ ਸਿੱਖਾਂ ਦੀ ਯੂਪੀ ਦੇ ਵਿੱਚ 6.5 ਲੱਖ ਹੈ। ਜਿਹੜੀ ਮੈਂ ਗਿਣਤੀ ਗਿਣੀ ਹੈ, ਮੇਰੇ ਹਿਸਾਬ ਨਾਲ 20 ਲੱਖ ਤੋਂ ਉੱਤੇ ਹੈ। ਅੱਜ ਉਹ ਕਿਉਂ ਤੁਹਾਨੂੰ 6.5 ਲੱਖ ਦੱਸਣ ਡਏ ਨੇ?
ਤੇ ਅੱਜ ਹਰ ਬੰਦਾ ਕਹਿੰਦਾ ਜੀ ਮੈਂ ਜਾਟ ਹਾਂ, ਸਾਡੀ ਜਾਟਾਂ ਦੀ ਇੰਨੀ ਗਿਣਤੀ, ਸਾਡੀਆਂ 4 ਟਿਕਟਾਂ ਵਿਧਾਇਕੀ ਦੀਆਂ ਬਣਦੀਆਂ ਨੇ। ਅਸੀਂ ਰਾਜਪੂਤ ਹਾਂ, ਸਾਡੀਆਂ ਇੰਨੀਆਂ ਬਣਦੀਆਂ, ਸਾਡੀ ਇੰਨੀ ਗਿਣਤੀ ਹੈ। ਅਸੀਂ ਠਾਕਰ ਹਾਂ, ਸਾਡੀਆਂ ਇੰਨੀਆਂ ਬਣਦੀਆਂ ਨੇ। ਤੁਹਾਨੂੰ 6.5 ਲੱਖ ਦੱਸਣਗੇ, ਆਖਣਗੇ ਇੱਕ ਤੁਹਾਡੀ ਬਣਦੀ, ਇੱਕ ਤਾਂ ਅਸੀਂ ਦੇ ਹੀ ਦਿੰਦੇ ਕਿਤੇ ਨਾ ਕਿਤੇ। ਜੇ ਉਹਨਾਂ 20 ਲੱਖ ਗਿਣਤੀ ਤੁਸਾਂ ਦੱਸ ਦਿੱਤੀ ਵੀ ਅਸੀਂ 20 ਲੱਖ ਹਾਂ, ਤੇ ਉਹਨਾਂ ਨੂੰ ਘੱਟੋ ਘੱਟ 4-5 ਟਿਕਟਾਂ ਦੇਣੀਆਂ ਪੈਣੀਆਂ ਨੇ। ਤੁਹਾਨੂੰ ਅੱਗੇ ਵਧਣੋਂ ਰੋਕਣ ਵਾਸਤੇ ਵੀ ਤੁਹਾਡੀ ਕੋਈ ਗੱਲ ਸਰਕਾਰੇ ਦਰਬਾਰੇ ਸਿੱਧੀ ਪਹੁੰਚ ਨਾ ਜਾਏ, ਤੁਹਾਡੇ ਪੈਰਾਂ ਥੱਲਿਓਂ ਤੁਹਾਡੀ ਜ਼ਮੀਨ ਖਿੱਚਣ ਨੂੰ ਫਿਰਦੇ ਨੇ। ਲੇਕਿਨ ਅਸੀਂ ਆਪੋ ਆਪਣੇ ਸੁੱਤੇ ਪਏ ਹਾਂ ਵੀ ਜੇ ਉਹਦੀ ਜਾਏਗੀ 50 ਕਿੱਲੇ ਤੇ ਮੇਰੀ 5 ਟੁਰ ਜਾਏਗੀ ਤੇ ਮੇਰਾ ਕੀ ਜਾਣਾ। ਪਰ ਭਰਾਵਾ, ਮੇਰਾ ਤੇ ਮੇਰੀ ਪੰਜਾਂ ਨਾਲ ਹੀ ਭਾਅ ਹੈ ਨਾ, ਉਹਦੇ 50 ਨਾਲ ਤਾਂ ਨਹੀਂ, 50 ਦਾ ਤਾਂ ਉਹ ਮਾਲਕ ਹੈ ਨਾ। ਅੱਜ ਸਾਡੀਆਂ ਜ਼ਮੀਨਾਂ ਕੱਢਣ ਵਾਸਤੇ ਨਵੇਂ ਤੋਂ ਨਵੇਂ ਪੈਂਤੜੇ ਚੱਲਦੇ ਨੇ। ਇਹਨਾਂ ਨੂੰ ਪਤਾ ਹੈ ਸਿੱਖ ਜਿਹੜਾ ਹੈ ਇਹ ਜ਼ਮੀਨਾਂ ਦੇ ਨਾਲ ਜੁੜਿਆ ਹੈ। ਇਹਨਾਂ ਦੇ ਬੰਨ ਬੰਨ ਕੱਟ ਕੇ ਵੀ ਅਸੀਂ ਇਹਨਾਂ ਨੂੰ ਨਹੀਂ ਝੁਕਾ ਸਕੇ, ਦੇਗਾਂ 'ਚ ਉਬਾਲ ਕੇ ਵੀ ਨਹੀਂ ਝੁਕਾ ਸਕੇ। ਇਹਨਾਂ ਦਾ ਖਾਣਾ ਪਾਣੀ ਬੰਦ ਕਰ ਦਈਏ, ਪਰਿਵਾਰ ਭੁੱਖਾ ਮਰੇਗਾ ਤੇ ਈਨ ਮੰਨ ਲੈਣਗੇ। ਤੁਹਾਡੀਆਂ ਜ਼ਮੀਨਾਂ ਕੱਢਣ ਵਾਸਤੇ ਹਰ ਤਰ੍ਹਾਂ ਦੇ ਪੈਂਤੜੇ ਜਿਹੜੇ ਨੇ ਉਹ ਅੱਜ ਉਹਨਾਂ ਸ਼ੁਰੂ ਕੀਤੇ ਨੇ। ਅੱਜ ਉੱਤਰਾਖੰਡ ਦੇ ਵਿੱਚ ਇੱਕ ਜ਼ਿਲ੍ਹਾ ਇਕੱਲਾ ਆ, ਰੁਦਰਪੁਰ, ਜਿਹਦੀ 200 ਕਿਲੋਮੀਟਰ ਦੀ ਲੰਬਾਈ ਹੈ। ਖਟੀਮੇ ਤੋਂ 15 ਕਿਲੋਮੀਟਰ ਅੱਗੋਂ ਸ਼ੁਰੂ ਹੋ ਕੇ ਤੇ ਜਸਪੁਰ ਤੱਕ ਜਾਂਦਾ ਹੈ। ਉਹਦੇ ਵਿੱਚ ਸਾਰੇ ਦੀਆਂ ਸਾਰੀਆਂ ਜ਼ਮੀਨਾਂ 99% ਸਾਡੇ ਸਿੱਖ ਭਰਾਵਾਂ ਦੀਆਂ ਨੇ। ਵੱਡੇ ਵੱਡੇ ਮਹਿਲ, ਵੱਡੀਆਂ ਵੱਡੀਆਂ ਕਾਰਾਂ, ਜਰੀਆਂ ਨਹੀਂ ਗਈਆਂ। ਅੱਜ ਹੁਣ ਕਰਨ ਲੱਗੇ ਨੇ 3.5 ਕਿੱਲਿਆਂ ਦੇ ਉੱਥੇ ਲੱਗੇ ਨੇ ਸੀਲਿੰਗ ਐਕਟ ਲਿਆਉਣ। 3.5 ਕਿੱਲੇ ਆ ਜਾਏਗਾ, ਰੋਟੀ ਤੋਂ ਭੁੱਖੇ ਮਰਨਗੇ ਤੇ ਈਨ ਮੰਨਣਗੇ। ਯੂਪੀ ਦੇ ਵਿੱਚ ਸਿੱਖ ਘੱਟ ਨੇ, ਜ਼ਮੀਨਾਂ ਉੱਥੇ ਪਹਾੜੀਆਂ ਕੋਲ ਕੋਈ ਨਹੀਂ ਗਿਆ, ਸਾਰੀਆਂ ਸਿੱਖਾਂ ਕੋਲ ਨੇ। ਇਹ ਉੱਥੇ ਆਉਣ ਲੱਗਾ ਹੈ। ਤੁਹਾਡੇ ਲਈ 24 ਤੱਕ ਇੱਕ ਨਵੀਂ ਤਿਆਰੀ ਹੋਣ ਡਈ ਹੈ। ਅੱਜ ਤੋਂ 15 ਸਾਲ ਪਹਿਲਾਂ ਤੁਹਾਨੂੰ ਇੱਕ ਫਰਦ ਲੈਣੀ ਪੈਂਦੀ ਸੀ ਲੇਖਪਾਲ ਤੋਂ, ਹੱਥ ਨਾਲ ਲਿਖ ਕੇ ਦਿੰਦਾ ਹੁੰਦਾ ਸੀ। ਹੁਣ ਲੱਗ ਪਈ ਤੁਹਾਡੀ ਕੰਪਿਊਟਰ ਵਾਲੀ ਨਿਕਲਣ। ਕੰਪਿਊਟਰ ਵਾਲੀ 17 ਰੁਪਏ 60 ਪੈਸੇ ਦਿਓ, ਖੈਰ ਸਾਡੇ ਤੋਂ ਤਾਂ 100 ਰੁਪਈਆ ਲੈਂਦੇ ਨੇ, 17 ਰੁਪਏ 60 ਰੁਪਏ ਦੂਜਿਆਂ ਵਾਸਤੇ ਉਹ ਤੁਹਾਨੂੰ ਮਿਲਦੀ ਹੈ। ਸਾਰੀ ਦੀ ਸਾਰੀ ਜ਼ਮੀਨ ਜਿਹੜੀ ਤੁਹਾਡੇ ਆਧਾਰ ਦੇ ਨਾਲ ਲਿੰਕ ਹੋ ਚੱਲੀ ਹੈ। ਆ 24 ਆ ਲੈਣ ਦਿਓ, ਘਰਾਂ 'ਚ ਨੋਟਿਸ ਆਉਣੇ ਸ਼ੁਰੂ ਹੋ ਜਾਣੇ ਨੇ ਵੀ ਜਸਵੀਰ ਸਿੰਘ ਜੀ ਤੁਹਾਡੀ ਹਰਿਆਣਾ ਦੇ ਵਿੱਚ 12 ਕਿੱਲੇ ਪੈਲੀ ਹੈ, ਤੁਹਾਡੇ ਨਾਲ ਯੂਪੀ 'ਚ 12 ਕਿੱਲੇ ਪੈਲੀ ਹੈ, ਉੱਤਰਾਖੰਡ 'ਚ 3 ਕਿੱਲੇ ਪੈਲੀ ਤੁਹਾਡੀ ਹੈ, ਰਾਜਸਥਾਨ 'ਚ ਵੀ 7 ਕਿੱਲੇ ਹੈਗੀ ਹੈ। ਹੁਣ ਇਹਨਾਂ ਸਾਰਿਆਂ 'ਚੋਂ ਦੱਸੋ 12 ਕਿੱਲੇ ਕਿਹੜੀ ਰੱਖਣੀ ਜੇ, ਬਾਕੀ ਛੱਡਣੀ ਪੈਣੀ ਤੁਹਾਨੂੰ। ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਕੱਢਣੀ ਹੈ, ਜਿਵੇਂ ਮਰਜ਼ੀ ਕੱਢ ਲੈਣ।
ਇਹ ਬਚੇਗੀ ਕਿਵੇਂ? ਸਿਰਫ ਤੁਹਾਡੇ ਇਕੱਠ ਨਾਲ। ਕੋਈ ਤਰੀਕਾ ਨਹੀਂ ਜੇ ਇਹਨੂੰ ਬਚਾਉਣ ਦਾ। 20 ਲੱਖ ਖਾਲਸਾ ਜਿੱਦਣ ਕਿਤੇ ਇਕੱਠਾ ਹੋ ਗਿਆ ਨਾ, ਇਹ ਨਾ ਸਮਝੋ ਕਿ ਇਹ ਭੈਣਾਂ ਜਿਹੜੀਆਂ ਨੇ ਘਰ ਬਹਿ ਕੇ ਰੋਟੀ ਪਕਾਉਣਗੀਆਂ, ਤੁਸੀਂ ਇਕੱਲੇ ਲੜਾਈ ਲੜੋਗੇ। ਆ ਮੋਰਚਾ ਤਾਂ ਐਵੇਂ ਨਹੀਂ ਜਿੱਤ ਲਿਆ, ਭੈਣਾਂ ਨਾਲ ਬਰਾਬਰ ਦਾ ਸਾਥ ਦਿੱਤਾ। ਪੰਜਾਬ ਤੋਂ ਜਿੰਨੇ ਵੀਰ ਆਉਂਦੇ ਸਨ, ਉਨੀਆਂ ਭੈਣਾਂ ਆਉਂਦੀਆਂ ਸਨ। ਜੇ ਲੜਾਈ ਲੜਨੀ ਹੈ ਤਾਂ ਪੂਰੇ ਪਰਿਵਾਰ ਨੂੰ ਮਿਲ ਕੇ ਲੜਨੀ ਪਏਗੀ। ਇਹ ਤਾਂ ਹੀ ਲੜੀ ਜਾਏਗੀ ਜੇ ਇਕੱਠੇ ਹੋਵੋਗੇ। ਅੱਜ ਇੱਕ ਚੀਜ਼, ਗੁਰੂ ਘਰ 'ਚ ਮੈਂ ਖਲੋਤਾ ਵਾਂ।